ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਚੈਨਲ ਨੂੰ subscribe ਕਰ ਲਿਓ, ਜਿਹੜੇ ਨਵੇਂ ਵੀਰ ਦੇਖ ਰਹੇ ਹੋ। ਤੇ ਬਾਕੀ ਹੁਣ ਚੂਚੇ ਦਾ ਟਾਈਮ ਖਤਮ ਹੈ ਜੀ। ਵੱਡੀ ਮੁਰਗੀ ਆਪਾਂ ਵੀ ਸੇਲ ਕਰਦੇ ਹਾਂ, ਵੱਡੀ ਮੁਰਗੀ ਦਾ ਟਾਈਮ ਹੈ। ਇਹ ਮੁਰਗੀ ਹੈ ਜਿਹੜੀ ਆਂਡੇ ਤੇ ਆਈ ਹੋਈ ਹੈ ਜੀ। ਇੱਕ ਦੋ ਆਂਡੇ ਇਹਨੇ ਦਿੱਤੇ ਨੇ ਤੇ ਤਿਆਰੀਆਂ ਨੇ ਇਹਦੀਆਂ ਆਂਡੇ ਦੀਆਂ। ਠੀਕ ਹੈ ਜੀ। ਜਿਨ੍ਹਾਂ ਨੇ ਵੀ ਹੁਣ ਚੂਚੇ ਦਾ ਟਾਈਮ ਖਤਮ ਹੈ, ਉਹਦੇ ਬਾਰੇ ਵਿਸਥਾਰ ਨਾਲ ਅੱਜ ਗੱਲ ਕਰਾਂਗੇ ਤੇ ਮੁਰਗੀ ਦੀ ਕਿਹੜੀ ਬਰੀਡ ਆ ਵੱਧ ਤੋਂ ਵੱਧ ਆਂਡੇ ਦਿੰਦੀ ਹੈ। ਜਿਵੇਂ ਇਹ ਬਰੀਡ ਆ, ਸਾਲ ਦੇ 365 ਆਂਡਿਆਂ ਦਾ ਵੀ ਰਿਕਾਰਡ 64 ਆਂਡਿਆਂ ਦਾ ਇਹਦਾ ਹੈਗਾ ਜੀ। ਠੀਕ ਹੈ ਨਾ? ਜਿਵੇਂ ਇਹ ਬਲੈਕ ਐਸਟਰਾਲੋਪ ਹੈ, ਜਿਹੜੀ ਇਹ ਬਰੀਡ ਹੈ, ਇਹ RIR breed ਹੈ ਜੀ। ਟੌਪ ਦੀਆਂ ਦੋਨੋਂ ਬਰੀਡ ਨੇ। ਜੇ ਤਾਂ ਦੇਖੋ ਤੁਸੀਂ ਆਂਡੇ ਲਈ ਲੈਣੀਆਂ ਨੇ, ਆਂਡਾ ਸੇਲ ਕਰਨਾ, ਫਿਰ ਤਾਂ ਇਹ ਟੌਪ ਦੀਆਂ ਦੋਨੋਂ ਬਰੀਡ ਨੇ। ਠੀਕ ਹੈ, ਇਹਨਾਂ ਦਾ ਕੋਈ ਮੁਕਾਬਲਾ ਨਹੀਂ, ਢੇਰ ਲਾਉਣਗੀਆਂ ਆਂਡਿਆਂ ਦੇ। ਠੀਕ ਹੈ। ਉਸ ਤੋਂ ਬਾਅਦ ਜੇ ਮੀਟ ਲਈ ਪਾਉਣੀ ਹੈ ਤਾਂ ਡਬਲ FG ਪਾ ਲਓ। RIR ਦੀਆਂ ਨਿਸ਼ਾਨੀਆਂ ਨੇ ਤੇ ਇਹਦੇ ਬਾਰੇ ਕੀ ਗੁਣ ਨੇ ਇਹਦੇ 'ਚ, ਇਹ ਜਦੋਂ ਤੁਸੀਂ ਮੇਰੇ ਕੋਲੇ ਲੈਣ ਆਓਗੇ, ਤੁਹਾਨੂੰ ਇੱਕ ਘੰਟਾ ਸਾਰਾ ਦੱਸਾਂਗੇ, ਸਮਝਾਵਾਂਗੇ, ਟ੍ਰੇਨਿੰਗ ਦੇਵਾਂਗੇ। ਤੇ ਇਹਦੇ ਬਾਰੇ ਅੱਜ ਆਪਾਂ ਵਿਸਥਾਰ ਨਾਲ ਗੱਲ ਕਰਾਂਗੇ ਵੀ ਧੋਖੇ ਤੋਂ ਬਚਿਓ, ਧੋਖੇ ਦਾ ਸ਼ਿਕਾਰ ਨਾ ਹੋਵੋ। ਵਧੀਆ, ਜੇ ਤੁਸੀਂ ਸ਼ੁਰੂ ਕਰਨਾ ਪਹਿਲੀ ਵਾਰੀ ਕੰਮ, ਤਾਂ ਇਹ ਤੁਹਾਡੇ ਕੰਮ ਦੀ ਵੀਡੀਓ ਹੈ। ਤੇ ਹਾਂਜੀ, ਮਸਲਾ ਇਹ ਹੈ ਵੀ ਜਿਹੜੀ RIR ਮੁਰਗੀ ਹੈ, ਇਹ ਆਂਡਾ ਬਹੁਤ ਦਿੰਦੀ ਹੈ, ਆਂਡੇ ਦੇ ਢੇਰ ਲਾਉਂਦੀ ਹੈ। ਤੇ ਜਿਹੜੀ ਬਲੈਕ ਐਸਟਰਾਲੋਪ ਹੈ, ਇਹ ਵੀ ਪੂਰੇ ਆਂਡੇ ਦਿੰਦੀ ਹੈ। ਠੀਕ ਹੈ ਨਾ? ਤੇ RIR ਦਾ ਸਾਡਾ ਪਰਖਿਆ ਹੋਇਆ ਵੀ ਆਂਡੇ ਦੀ ਕੋਈ ਫਿਕਰ ਨਹੀਂ, ਬਹੁਤ ਵਧੀਆ ਬਰੀਡ ਹੈ। ਠੀਕ ਹੈ, ਆਂਡਾ ਬਹੁਤ ਦਿੰਦੀ ਹੈ, ਤੁਹਾਨੂੰ ਕੋਈ ਇਹਦਾ ਖੁਰਾਕ ਦਾ ਖਰਚਾ ਨਹੀਂ ਵੱਧ, ਖੁਰਾਕ ਬਹੁਤ ਘੱਟ ਖਾਊਗੀ। ਠੀਕ ਹੈ ਜੀ। ਤੇ ਇਹਦੇ ਮੁਕਾਬਲੇ ਜਿਹੜੀ ਡਬਲ FG breed ਹੈ, ਉਹ ਦੁੱਗਣੀ ਖੁਰਾਕ ਖਾਊ ਤੁਹਾਡੀ। ਠੀਕ ਹੈ ਜੀ। ਤੇ ਬਲੈਕ ਐਸਟਰਾਲੋਪ ਹੈ ਜਿਹੜੀ, ਇਹ ਵੀ ਵਧੀਆ ਬਰੀਡ ਹੈ, ਥੋੜੀ ਜਿਹੀ ਖੁਰਾਕ ਵੱਧ ਖਾ ਸਕਦੀ ਹੈ ਇਹਦੇ ਨਾਲੋਂ। ਜਿਵੇਂ ਇਹ 120 ਗ੍ਰਾਮ ਨਾਲ ਆਂਡੇ ਦਿੰਦੀ ਹੈ ਤੇ ਉਹ 130 ਗ੍ਰਾਮ, ਪਰ ਦੋਨੋਂ ਬਰੀਡ ਟੌਪ ਨੇ, ਆਪਣੇ ਕੋਲ ਦੋਨੋਂ ਹਾਜ਼ਰ ਨੇ। ਠੀਕ ਹੈ ਜੀ। ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰੂੰਗਾ ਵੀ ਜਦੋਂ ਵੀ ਤੁਸੀਂ ਮੁਰਗੀ ਖਰੀਦਣੀ ਹੈ ਹੁਣ, ਤਾਂ ਤੁਸੀਂ RIR ਲਓ, ਬਲੈਕ ਐਸਟਰਾਲੋਪ ਲਓ। ਤੀਜੇ ਨੰਬਰ ਤੇ ਸੋਨਾਲੀ ਹੈ ਤੇ ਇਹ ਦੋ ਬਰੀਡ ਪਹਿਲੇ ਨੰਬਰ ਤੇ ਆਉਂਦੀਆਂ ਨੇ ਜੀ। ਤੁਸੀਂ ਕਦੇ ਵੀ ਜਦੋਂ ਨਵਾਂ ਕੰਮ ਸ਼ੁਰੂ ਕਰਨਾ, ਜਿਨ੍ਹਾਂ ਵੀਰਾਂ ਨੇ, ਜ਼ਿਆਦਾ ਵੱਡੇ ਪੱਧਰ ਤੇ ਨਹੀਂ ਕਰਨਾ, ਥੋੜੇ ਤੋਂ ਸ਼ੁਰੂ ਕਰਿਓ ਤੇ ਕਾਮਯਾਬ ਤੁਹਾਨੂੰ ਮੈਂ ਕਰੂੰ। ਕਾਮਯਾਬ ਕਿਵੇਂ ਹੋਣਾ, ਉਹ ਸਾਰਾ ਕੁਝ ਆਪਾਂ ਲਗਾਤਾਰ ਵੀਡੀਓ ਪਾਉਂਦੇ ਜਾਵਾਂਗੇ ਤੇ ਤੁਹਾਨੂੰ ਸਾਰੀ ਇਹਨੂੰ ਵੀਡੀਓ ਦੇਖਦੇ ਰਹੋ। ਜਿਨ੍ਹਾਂ ਨੇ ਨਹੀਂ subscribe ਕੀਤਾ ਚੈਨਲ, subscribe ਕਰ ਲਓ ਤੇ ਆਪਾਂ ਤੁਹਾਡੇ ਨਾਲ ਆ। ਜਿੰਨੇ ਵੀ ਬੇਰੁਜ਼ਗਾਰ ਵੀਰ ਨੇ, ਉਹ ਸ਼ੁਰੂ ਕਰੋ, ਆਪਾਂ ਤੁਹਾਡੀ ਪੂਰੀ ਮਦਦ ਕਰਾਂਗੇ। ਬਸ ਇੱਕ ਹੈ ਵੀ ਸਸਤੇ ਮਗਰ ਨਾ ਜਾਇਓ।
ਸਸਤੇ ਮਗਰ ਜਾ ਕੇ ਵੱਡੇ ਨੁਕਸਾਨ ਇਹੀ ਹੁੰਦੇ ਨੇ। ਸਭ ਤੋਂ ਵੱਡੇ ਨੁਕਸਾਨ ਨੇ ਜਿਹੜੇ ਆਪਾਂ ਸਸਤੀ ਚੀਜ਼ ਮਗਰ ਜਾਂਦੇ ਹਾਂ। ਸਸਤੀ ਚੀਜ਼ ਦੇ ਤੁਹਾਨੂੰ ਜੇ ਹੁਣ ਮੰਨ ਲਓ ਤੁਸੀਂ ਮੁਰਗੀ ਖਰੀਦਣੀ ਹੈ, ਮੁਰਗੀ ਖਰੀਦੋਗੇ, ਤੁਹਾਨੂੰ ਪੁਰਾਣੀ ਮੁਰਗੀ ਮਿਲ ਗਈ, ਨਹੀਂ ਨਵੇਂ ਬੰਦਿਆਂ ਨੂੰ ਪਤਾ ਹੈਗਾ ਵੀਰੇ, 2-2, 3-3 ਸਾਲ ਦੇ ਜਿਹੜੇ ਵੀਰ ਕੰਮ ਕਰਦੇ ਨੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ। ਭਾਵੇਂ ਕਿੰਨੇ ਹੀ ਤੁਸੀਂ ਚੁਸਤ ਬਣੀ ਜਾਓ, ਚੁਸਤ ਚਲਾਕ ਕਹੋ ਵੀ ਸਾਨੂੰ ਸਾਰਾ ਪਤਾ ਹੈ, ਨਹੀਂ ਪਤਾ ਲੱਗਣ ਦਿੰਦੇ ਅਗਲੇ। ਜਿਹੜੇ ਇਹ ਕੰਮ ਕਰਦੇ ਨੇ ਉਹ ਤੁਹਾਨੂੰ ਪੁਰਾਣੀ ਮੁਰਗੀ ਵੀ ਠੋਕ ਦੇਣਗੇ ਨਵੇਂ ਨਵੇਂ ਰੇਟ 'ਚ। ਠੀਕ ਹੈ ਜੀ, ਠੁੱਗ ਮਾਰ ਗਿਆ। ਤੇ ਮੈਂ ਤਾਂ ਤੁਹਾਨੂੰ ਸਮਝਾਉਣਾ ਬਈ ਤੁਸੀਂ ਜੇ ਕਾਮਯਾਬ ਹੋਣਾ ਹੈ ਭਾਈ ਤਾਂ ਮੁਰਗੀ ਲਓ ਵਧੀਆ ਬਰੀਡ, ਬਰੀਡ ਵਧੀਆ ਲੈ ਲਿਓ, RIR ਲੈ ਲਓ, ਬਲੈਕ ਐਸਟਰਾਲੋਪ ਲੈ ਲਓ। ਤੁਹਾਨੂੰ ਇਹ ਮੈਂ ਕੂਕ ਕੂਕ ਕੇ ਕਹਿਣਾ, ਅੱਗੇ ਵੀ ਕਹਿੰਦਾ ਸੀ ਜਦੋਂ ਚੂਚੇ ਸੇਲ ਕਰੇ ਨੇ ਆਪਾਂ ਬਈ ਚੂਚਾ ਭਾਈ ਵਧੀਆ ਬਰੀਡ ਲਓ। ਆਪਾਂ ਬਰੀਡ ਜਿਨ੍ਹਾਂ ਨੂੰ ਵੀ ਦਿੱਤੀ ਆ ਯਾਦ ਕਰਦੇ ਨੇ, ਟੌਪ ਦੀ ਬਰੀਡ ਦਿੱਤੀ ਆ ਸਾਰੇ ਵੀਰਾਂ ਨੂੰ, ਆਂਡੇ ਵੀ ਦੇਣ ਲੱਗ ਗਈ। ਹੁਣ ਆਪਣੇ ਆਹ ਮੁਰਗੀ ਹੈ RIR, ਤੇ ਇੱਧਰ ਦਿਖਾਉਣਾ ਬਲੈਕ ਐਸਟਰਾਲੋਪ, ਉਹ ਪਿੱਛੇ ਬਲੈਕ ਐਸਟਰਾਲੋਪ ਹੈ, ਪਿਓਰ ਬਰੀਡ ਆ, ਆਂਡੇ ਤੇ ਆਈ ਹੋਈ ਹੈ। ਇੱਕ ਇੱਕ ਦੋ ਦੋ ਆਂਡੇ ਸ਼ੁਰੂ ਕਰੇ ਨੇ ਇਹਨਾਂ ਨੇ ਦੇਣੇ। ਠੀਕ ਹੈ ਜੀ, ਤੇ ਇਸ ਕਰਕੇ ਇਹ ਹੈ ਵੀ ਵਧੀਆ ਬਰੀਡ ਹੀ ਲੈਣੀ ਹੈ ਜਦੋਂ ਤੁਸੀਂ ਲੈਣੀ ਹੈ। ਮੈਂ ਮਾੜੀ ਰੱਖਦਾ ਹੀ ਨਹੀਂ, ਮੈਂ ਨਾ ਇਹਦੇ 'ਚ ਕੋਈ ਹੋਰ ਬਰੀਡ ਪਾਵਾਂ ਫਾਰਮ 'ਚ, ਕਦੇ ਵੀ ਨਹੀਂ ਪਾਊਂਗਾ। ਬਰੀਡ ਟੌਪ ਦੀ ਰੱਖਣੀ ਹੈ ਬਸ, ਕਿਸੇ ਨਾਲ ਧੋਖਾ ਕਰਨਾ ਨਹੀਂ, ਵਾਅਦਾ ਇਹ। ਤੇ subscribe ਤੁਸੀਂ ਕਰਨਾ ਹੈ, ਚੈਨਲ ਤੁਹਾਡਾ ਆਪਣਾ ਹੈ, ਤੁਸੀਂ ਕਾਮਯਾਬ ਕਰਨਾ ਚੈਨਲ ਨੂੰ। ਠੀਕ ਹੈ ਜੀ। ਤੇ ਇੱਕ ਨੋਟ ਇਹ ਕਰਿਓ ਮੇਰੇ ਵੀਰ, ਪੱਠੀਆਂ 'ਚ ਕੁਛ ਨਹੀਂ ਰੱਖਿਆ। ਜਿਹੜੀਆਂ ਪੱਠੀਆਂ ਦੇ ਮਗਰ ਪੈ ਜਾਂਦੇ ਆਪਾਂ ਵੀ ਪੱਠੀਆਂ ਲੈ ਲਾਂਗੇ, ਸਸਤੀਆਂ ਪੈ ਜਾਣਗੀਆਂ, ਉਹ ਤੁਹਾਨੂੰ 2 ਕੁ ਮਹੀਨਿਆਂ ਦੀਆਂ ਮਿਲ ਗਈਆਂ, ਫੇਰ ਨਹੀਂ ਸਾਰਾ ਸਾਲ ਆਂਡਾ ਮਿਲਣਾ ਤੁਹਾਡੇ। ਠੀਕ ਹੈ ਨਾ? ਮੈਂ ਤਾਂ ਤੁਹਾਨੂੰ ਸਾਰੀ ਗੱਲ ਦੱਸਦਾ ਬਈ ਮੁਰਗੀ ਜਿਹੜੀ ਆਂਡੇ ਤੇ ਆਈ ਹੋਈ ਆ ਉਹੀ ਲਓ ਸਭ ਤੋਂ ਪਹਿਲਾਂ ਤਾਂ। ਇਹਦੇ 'ਚ ਵੀ ਬਹੁਤ ਵੱਡੇ ਰਾਜ ਨੇ। ਜਦੋਂ ਤੁਸੀਂ ਪੱਠੀਆਂ ਦੇ ਚੱਕਰ 'ਚ ਪੈ ਜਾਂਦੇ ਹੋ, ਤੁਹਾਡੇ ਮਨ 'ਚ ਤਾਂ ਹੁੰਦਾ ਵੀ ਮਹੀਨੇ ਕੁ ਨੂੰ ਆਂਡਾ, ਆਂਡਾ ਤਾਂ ਉਹ 4-4 ਮਹੀਨੇ ਨਹੀਂ ਦਿੰਦੀਆਂ ਵੀਰੇ। ਸਾਰਾ ਕੁਝ ਅਜਮਾ ਕੇ ਦੇਖਿਆ ਹੋਇਆ, ਇਹ ਚੈੱਕ ਕਰਕੇ ਫੇਰ ਗੱਲਾਂ ਕਰਦੇ ਹਾਂ ਅਸੀਂ, ਕੋਈ ਹਵਾ 'ਚ ਨਹੀਂ। ਪਹਿਲਾਂ ਚੈੱਕ ਕਰੀਦਾ ਵੀ ਇਹ ਕੀ ਇਹਦਾ ਰਿਜ਼ਲਟ ਹੈ। ਠੀਕ ਹੈ, ਇਸ ਤਰ੍ਹਾਂ ਦੀਆਂ ਗੱਲਾਂ ਨੇ। ਮੁਰਗੀ ਲਓ ਵਧੀਆ, ਜਿਹੜੀ RIR ਮੁਰਗੀ ਹੋਊਗੀ, ਪਤਲੀ ਮੁਰਗੀ ਹੋਊ, ਕਬੂਤਰ ਵਰਗੀ, ਕੋਈ ਇਹਦਾ ਜ਼ਿਆਦਾ weight ਨਹੀਂ ਹੁੰਦਾ। ਠੀਕ ਹੈ ਜੀ, ਤੇ ਆਂਡਿਆਂ ਦੇ ਢੇਰ ਲਾ ਦੂਗੀ। ਇੱਕ ਤੁਹਾਨੂੰ ਹੋਰ ਦੱਸਾਂ, ਕਈ ਵੀਰ ਕਹਿੰਦੇ ਹੁੰਦੇ ਨੇ, ਫੋਨ ਆਉਂਦੇ ਨੇ ਵੀ ਕਿੰਨਾ weight ਹੈ ਜੀ, ਕਿੰਨੇ ਕਿੱਲੋ ਦੀ ਹੈ। ਇਹ ਕਿੱਲੋਆਂ ਕੁੱਲੋਆਂ ਦਾ ਨਹੀਂ, ਜਿੰਨੀਆਂ ਪਤਲੀਆਂ ਜਿਹੀਆਂ ਮੁਰਗੀਆਂ ਸੰਟਵੇਂ ਜਿਹੇ ਸਰੀਰ ਦੀਆਂ ਹੋਣਗੀਆਂ, ਆਂਡੇ ਹੀ ਆਂਡੇ ਦੇਣਗੀਆਂ ਵੀਰੇ। ਠੀਕ ਹੈ ਨਾ, ਉਹ ਆਂਡੇ ਦੇਣਗੀਆਂ ਅਸਲ। ਇਹ ਗੱਲਾਂ ਕੋਈ ਨਹੀਂ ਦੱਸਦਾ ਤੁਹਾਨੂੰ, ਨਾ ਕਿਸੇ ਨੇ ਦੱਸਣੀਆਂ ਨੇ। ਫੋਨ ਕਰ ਲਿਓ, ਅਗਲਾ ਇੰਨੀ ਗੱਲ ਹੋਊਗੀ ਵੀ ਭਾਈ ਮੈਨੂੰ ਕੁਛ ਮਿਲੂਗਾ, ਫੋਨ ਕਰਿਆ ਅਗਲੇ ਨੇ, ਪੈਸੇ ਦੇ ਕੇ ਬੁੱਕ ਕਰਾਉਂਦੇ ਨੇ, ਠੀਕ ਹੈ, ਨਹੀਂ ਠਾਹ ਦੇਣੇ ਫੋਨ ਕੱਟ ਦਿੰਦਾ ਅਗਲਾ। ਇੱਧਰ ਸੰਦੀਪ ਸਿੰਘ ਹੈ ਜਿਹੜਾ 10-10 ਮਿੰਟ ਵੀ ਅਗਲਿਆਂ ਨਾਲ ਗੱਲ ਕਰਦਾ ਹੈ। ਠੀਕ ਹੈ ਜੀ। ਤੇ ਪਰਮਾਤਮਾ ਨੇ ਦੇਣਾ ਮੈਨੂੰ ਰੁਜ਼ਗਾਰ, ਕਿਸੇ ਬੰਦੇ ਦੇ ਨਹੀਂ ਹੈਗਾ। ਪਰਮਾਤਮਾ ਨੇ ਦੇਣਾ, ਤੁਸੀਂ ਭਰਾਵਾਂ ਨੇ ਦੇਣਾ, ਜਿਹੜੇ ਮੈਨੂੰ ਫੋਨ ਕਰਦੇ ਹੋ, ਜਿਹੜੇ ਮੇਰੀ ਵੀਡੀਓ ਦੇਖਦੇ ਹੋ, ਜਿਹੜੇ subscribe ਕਰਦੇ ਹੋ, ਤੁਸੀਂ ਦੇਣਾ, ਤੁਸੀਂ ਮਦਦ ਕਰਨੀ ਹੈ। ਬਾਕੀ ਜਿਹੜੇ ਬੰਦੇ ਉਹ ਸਮਝਦੇ ਨੇ ਜਿਹੜੀ ਮੈਂ ਗੱਲ ਕਹਿ ਰਿਹਾ ਵੀ, ਮਤਲਬ ਉਹਨਾਂ ਨੇ ਮੈਨੂੰ ਕੁਛ ਨਹੀਂ ਦੇਣਾ, ਮੈਂ ਆਪਦੀ ਮਿਹਨਤ ਨਾਲ ਤੇ ਤੁਹਾਡੇ ਭਰਾਵਾਂ ਦੀ ਮਿਹਨਤ ਨਾਲ ਬਣਿਆ। ਠੀਕ ਹੈ ਜੀ, ਤੁਸੀਂ ਕਾਮਯਾਬ ਕੀਤਾ ਹੈ। ਚੂਚਾ ਖਰੀਦਿਆ ਜਿਨ੍ਹਾਂ ਨੇ, ਉਹਨਾਂ ਨੇ ਆਪਣੀ ਮਦਦ ਕੀਤੀ ਹੈ। ਹੁਣ ਮੁਰਗੀਆਂ ਖਰੀਦ ਰਹੇ ਨੇ, ਉਹ ਮਦਦ ਕਰਦੇ ਨੇ। ਮੇਰਾ ਵੀ ਫਰਜ਼ ਬਣਦਾ ਵੀ ਮੈਂ ਤੁਹਾਨੂੰ ਅਸਲ ਬਰੀਡ ਦੇਵਾਂ। ਤੁਹਾਨੂੰ ਜਿਹੜੀ ਵੀ ਗੱਲ ਦਾ ਨਹੀਂ ਪਤਾ, ਮੈਂ ਦੱਸ ਦਿਆਂ ਤੁਹਾਨੂੰ। ਹੁਣ ਆਹ ਗੱਲ 'ਚ ਬਹੁਤ ਲੋਕ ਗੁੰਮਰਾਹ ਕਰ ਦਿੰਦੇ ਨੇ ਬਈ ਆਂਡੇ ਜੀ ਫਲਾਣਾ ਜੀ, ਪਰ ਨਹੀਂ, RIR ਤੇ ਬਲੈਕ ਐਸਟਰਾਲੋਪ ਤੋਂ ਵੱਧ ਕੋਈ ਆਂਡੇ ਨਹੀਂ ਦਿੰਦੀ। ਅੱਧੇ 'ਚ ਅੱਧ 'ਚ ਹੀ ਰਹਿ ਜਾਂਦੀਆਂ ਨੇ ਬਾਕੀ ਬਰੀਡ ਵੀਰੇ, ਠੀਕ ਹੈ। ਤੇ ਤਾਂ ਕਰਕੇ ਮੈਂ ਤੁਹਾਨੂੰ ਦੱਸਦਾ ਵੀ ਵਧੀਆ ਬਰੀਡ ਦਾ ਇਹੀ ਫਾਇਦਾ ਹੈ। ਵਧੀਆ ਬਰੀਡ ਲੈ ਲਓ, ਕਾਮਯਾਬ ਹੋ ਜਾਓ। ਤੇ ਹੁਣ ਲਗਾਤਾਰ ਵੀਡੀਓ ਪਾਵਾਂਗੇ, ਕੀ ਕਰੀਏ, ਮਜਬੂਰੀਆਂ, ਘਰ ਦੇ ਕੰਮਕਾਰ ਹੋ ਜਾਂਦੇ ਨੇ। ਬਾਕੀ 9814586919 ਮੇਰਾ ਫੋਨ ਨੰਬਰ ਹੈ। ਪਿੰਡ ਮੇਰਾ ਹੇੜੀਕੇ ਹੈ, ਜ਼ਿਲ੍ਹਾ ਸੰਗਰੂਰ ਹੈ। ਧੂਰੀ, ਬਰਨਾਲਾ, ਮਲੇਰਕੋਟਲਾ, ਸੰਗਰੂਰ, ਇਹਨਾਂ ਦੇ ਵਿਚਕਾਰ ਪਿੰਡ ਹੈ ਮੇਰਾ। ਰਾਏਕੋਟ ਵੀ, ਸਾਰੇ ਇਹਨਾਂ ਸ਼ਹਿਰਾਂ ਦੇ ਵਿਚਾਲੇ ਜੇ ਪਿੰਡ ਹੈ, ਨੇੜੇ ਨੇੜੇ ਹੀ ਨੇ ਮੇਰੇ ਇਹ, 20-20 ਕਿਲੋਮੀਟਰ ਤੇ ਨੇ ਸਾਰੇ ਸ਼ਹਿਰ ਇਹ ਜਿਹੜੇ ਦੱਸੇ ਨੇ। ਠੀਕ ਹੈ ਜੀ। ਬਾਕੀ ਡਿਲੀਵਰੀ ਵੀ ਹੋ ਜੂਗੀ, ਜਿਹਦੀ ਕਿਸੇ ਦੀ 100 ਮੁਰਗੀ, 200 ਮੁਰਗੀ ਹੋਊਗੀ, ਆਪਾਂ ਪਹੁੰਚਦੀ ਵੀ ਕਰ ਦਿਆਂਗੇ ਬਾਈ ਜੀ। ਉਹਦਾ ਕਿਰਾਇਆ ਜਿਹੋ ਜਿਹਾ ਹੋਊਗਾ ਉਹ ਤੁਹਾਨੂੰ ਦੱਸ ਦਿਆਂਗੇ। ਤੇ ਬਾਕੀ ਖਰੀਦੋ ਵਧੀਆ, ਠੀਕ ਹੈ ਜੀ। ਮੋਟੀ ਤਾਜ਼ੀ ਮਗਰ ਨਾ ਜਾਓ, ਮੁਰਗੀ ਮਗਰ ਜਿਹੜੀ ਬਰੀਡ ਦੀ ਹੋਊ RIR, ਉਹ ਬਹੁਤੀ ਕੋਈ weight ਵਾਲੀ ਨਹੀਂ ਹੁੰਦੀ। ਜਿਹੜੀ ਬਲੈਕ ਐਸਟਰਾਲੋਪ ਹੈ, ਇਹਦਾ weight ਹੋ ਜਾਂਦਾ ਹੈ 1.5 ਕਿਲੋ ਤੋਂ ਉੱਪਰ। RIR ਦਾ 1.25 ਕਿਲੋ weight ਦੀ ਮੁਰਗੀ ਪੂਰੀ ਵਧੀਆ ਮੰਨੀ ਜਾਊਗੀ। ਠੀਕ ਹੈ ਜੀ, ਤੁਸੀਂ ਆਓ, ਤੁਹਾਡੇ ਨਾਲ ਆ, ਕਾਮਯਾਬ ਕਰਾਂਗੇ ਤੁਹਾਨੂੰ। ਜਿਹੜੇ ਨਵੇਂ ਵੀਰ ਸ਼ੁਰੂ ਕਰਨਾ ਚਾਹੁੰਦੇ ਨੇ, ਪਰ ਜੇ ਉਹਨਾਂ ਨੇ ਨਹੀਂ ਚੂਚਾ ਪਾਇਆ ਤਾਂ ਮੁਰਗੀ ਤੋਂ ਸ਼ੁਰੂ ਕਰ ਲਓ। ਮੁਰਗੀ ਪਰ ਇੱਕ ਗੱਲ ਹੈ, ਜੇ 100 ਪਾਉਣੀ ਹੈ, 50 ਪਾ ਲਓ, ਸਸਤੀ ਮਗਰ ਨਾ ਜਾਇਓ ਵੀਰੇ। ਠੀਕ ਹੈ ਜੀ। ਤੇ ਕੱਲ੍ਹ ਨੂੰ ਆਪਾਂ ਚੂਚਿਆਂ ਬਾਰੇ ਦੱਸਾਂਗੇ ਵੀ ਚੂਚਿਆਂ ਦਾ ਹੁਣ ਫਾਇਦਾ ਹੈਗਾ ਜਾਂ ਨਹੀਂ ਪਾਉਣ ਦਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਠੀਕ ਹੈ ਜੀ। ਤੇ ਸਤਿ ਸ੍ਰੀ ਅਕਾਲ। Subscribe ਕਰ ਦਿਓ ਵੀਡੀਓ ਨੂੰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।